ਅੱਜ ਜੋ ਮਾਨ ਸਰਕਾਰ ਨੇ ਕਿਸਾਨਾਂ ਦੀ ਜ਼ਮੀਨ ਖੋਹਣ ਵਾਸਤੇ ਲੈਂਡ ਪੂਲ ਜਿਹੜਾ ਐਕਟ ਲਿਆਏ ਸੀ, ਇਹਨਾਂ ਪਾਸ ਕੀਤਾ ਸੀ, ਮੁੜ ਕੇ ਕਿਸਾਨਾਂ ਦੇ ਦਬਾਅ ਦੇ ਵਿੱਚ ਆ ਕੇ ਸਰਕਾਰ ਨੇ ਵਾਪਸ ਲਿਆ। ਅੱਜ ਇੱਕ ਉਹ ਜਿੱਤ ਰੈਲੀ ਜੋ ਜਥੇਬੰਦੀਆਂ ਮਸੂਬ ਕਿਸਾਨ ਮੋਰਚੇ ਵਾਲੀਆਂ ਜਿਹੜੀਆਂ ਉਹ ਕਰ ਰਹੀਆਂ ਵਾ, ਉਹ ਜਿੱਤ ਰੈਲੀ 'ਚ ਟਾਂਗਰਾ ਜੋ ਡਿਵੀਜ਼ਨ ਆ, ਉਹਦੇ ਜਿੰਨੇ ਵੀ ਸਾਰੇ ਵਰਕਰ ਆ, ਸਾਥੀ ਆ, ਉਹ ਅੱਜ ਸਮੇਤ ਬੱਸ ਭਰ ਕੇ ਉਸ ਰੈਲੀ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਆ। ਉਹਨਾਂ ਸਾਰਿਆਂ ਦਾ ਧੰਨਵਾਦ ਵਾ। ਨਾਲ ਸਾਡੀ ਅਪੀਲ ਵੀ ਆ ਕਿ ਵੱਧ ਤੋਂ ਵੱਧ ਜਿਹੜਾ ਉੱਥੇ ਰੈਲੀ ਦੇ ਵਿੱਚ ਜਾਓ, ਜੋ ਸਰਕਾਰ ਅੱਗੇ ਸੈਂਟਰ ਸਰਕਾਰ ਤੇ ਵੀ ਦਬਾਅ ਪਾਇਆ ਜਾਵੇ, ਜੋ ਕਿਸਾਨਾਂ ਦੀ ਜ਼ਮੀਨ ਜਿਹੜੀ ਉਹ ਨਾ ਖੋਹੀ ਜਾਵੇ, ਕਿਉਂਕਿ ਜ਼ਮੀਨ ਹੀ ਕਿਸਾਨ ਦੀ ਮਾਂ ਵਾ, ਧਰਤੀ ਆ। ਕਿਸਾਨ ਮਰ ਜਾਊਗਾ, ਜ਼ਮੀਨ ਨਹੀਂ ਵਾਪਸ ਕਰੂਗਾ, ਜੋ ਉਹਦਾ ਹੱਕ ਵਾ ਉਹ ਲਊਗਾ। ਸੋ ਇੰਨਾ ਹੀ ਕਹਿੰਦੇ ਹੋਏ ਅਸੀਂ ਇਸ ਬੱਸ ਨੂੰ ਅਲਵਿਦਾ ਕਰਦੇ ਹਾਂ। ਮੈਂ ਜਮਹੂਰੀ ਕਿਸਾਨ ਸਭਾ ਦਾ ਤਹਿਸੀਲ ਪ੍ਰਧਾਨ ਸੁਰਿੰਦਰ ਸਿੰਘ ਖਹਿਰਾ ਇਹ ਸਾਰਿਆਂ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਦੇ ਵਿੱਚ ਸ਼ਾਮਲ ਹੋਵੋ ਤੇ ਜੋ ਉਸ ਨੂੰ ਆਪਣੇ ਨੂੰ ਪੂਰਾ ਜਾਗਰੂਕ ਕਰੋ।
ਚੱਲ ਬਸ।